ਜੋਗੁ ਨ ਭਗਵੀ ਕਪੜੀ ਜੋਗੁ ਨ ਮੈਲੇ ਵੇਸ, ਨਾਨਕ ਘਰੀ ਬੈਠਿਆਂ ਜੋਗ ਪਾਈਐ ਸਤਿਗੁਰ ਕੈ ਉਪਦੇਸ਼।
ਆਹ ਦੋ ਕਿਸਮ ਦੇ ਉਦੋਂ ਸੀਗੇ ਬਾਣੇ ਵਾਲੇ, ਇੱਕ ਤਾਂ ਬਹੁਤੇ ਕੁਚੀਲ ਜੇ ਰਹਿੰਦੇ ਸੀਗੇ। ਜੋਗ ਨਾ ਭਗਵੇਂ ਕੱਪੜੀ, ਭਗਵੇਂ ਇੱਕ ਭਗਵਾਂ ਭੇਸ ਪਾਉਂਦੇ ਸੀ, ਭਗਵੇਂ ਕੱਪੜੇ ਪਾਉਂਦੇ ਸੀ। ਨਾ ਤਾਂ ਇਹਦੇ ਵਿੱਚ ਮਨ ਔਰ ਚਿੱਤ ਦੀ ਏਕਤਾ ਹੈ। ਯੋਗ ਹੁੰਦਾ ਇੱਕ ਮਨ ਇੱਕ ਚਿੱਤ ਹੋ ਜਾਣਾ, ਮਨ ਔਰ ਚਿੱਤ ਦੀ ਏਕਤਾ ਨੂੰ ਯੋਗ ਕਹਿੰਦੇ ਨੇ। ਉਹ ਯੋਗ ਨਹੀਂ ਹੋ ਸਕਦਾ, ਇੱਕ ਨਹੀਂ ਹੋ ਸਕਦਾ। ਤੂੰ ਸਿਰਫ ਭੇਖ ਪਾ ਕੇ ਭਗਵੇਂ ਕੱਪੜਿਆਂ ਨਾਲ ਇੱਕ ਹੋ ਜਾਊਗਾ ਮਨ, ਨਹੀਂ ਹੋ ਸਕਦਾ। ਦੁਬਿਧਾ ਦੂਰ ਹੋ ਜਾਊਗੀ ਭੇਖ ਨਾਲ, ਨਹੀਂ ਹੋ ਸਕਦੀ। ਨਾ ਮੈਲਾ ਬੇਸ ਕਰੇ ਤੇ ਮੈਲੇ ਕਚੈਲੇ ਕੱਪੜੇ ਰੱਖਣ ਦੇ ਉੱਤੇ ਦੁਬਿਧਾ ਦੂਰ ਹੋ ਸਕਦੀ ਹੈ, ਯੋਗ ਪ੍ਰਾਪਤ ਹੋ ਸਕਦਾ। ਇਹ ਦੋਹਾਂ ਨਾਲ ਨਹੀਂ ਹੋ ਸਕਦਾ। ਭੇਖ ਨਾਲ ਬਾਹਰਲੇ ਪਹਿਰਾਵੇ ਨਾਲ ਕੁਝ ਵੀ ਨਹੀਂ ਫਰਕ ਪੈਣਾ। ਹਾਂਜੀ, ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕੇ ਉਪਦੇਸ਼। ਘਰ ਬੈਠਿਆਂ ਹੀ ਬਾਹਰ ਜਾਣ ਦੀ ਲੋੜ ਨਹੀਂ। ਹਸੰਦਿਆਂ ਖੜੰਦਿਆਂ ਪਰਿਵਾਰ ਵਿੱਚ ਰਹਿੰਦੇ ਸਤਿਗੁਰ ਦਾ ਉਪਦੇਸ਼ ਗੁਰਬਾਣੀ ਨੂੰ ਸਮਝ ਕੇ, ਗੁਰਬਾਣੀ ਨੂੰ ਵਿਚਾਰ ਕੇ ਇੱਕ ਮਨ ਇੱਕ ਚਿੱਤ ਹੋ ਸਕਦਾ। ਦੁਬਿਧਾ ਦੂਰ ਕਰੋ ਲਿਵ ਲਾਈ। ਗੁਰਮੁਖ ਜਿਹੜੇ ਨੇ ਸ਼ਬਦ ਵਿਚਾਰ ਕਰਕੇ ਘਰ ਬੈਠੇ ਹੀ ਦੁਬਿਧਾ ਦੂਰ ਕਰ ਸਕਦੇ ਨੇ, ਇੱਕ ਮਨ ਇੱਕ ਚਿੱਤ ਹੋ ਕੇ ਜੀਵਨ ਜਿਉ ਸਕਦੇ ਨੇ ਸਤਿਗੁਰ ਦੇ ਉਪਦੇਸ਼ ਨਾਲ, ਗੁਰਬਾਣੀ ਦੇ ਉਪਦੇਸ਼ ਨਾਲ। ਹੋਰ ਕੋਈ ਤਰੀਕਾ ਨਹੀਂ ਹੈ। ਜੇ ਭੇਖੇ ਪਾਉਣਾ ਸਿੱਖਾਂ ਨੇ ਵੀ ਸ਼ਬਦ ਵਿਚਾਰ ਕਰਨਾ ਨਹੀਂ, ਗੁਰਬਾਣੀ ਮੰਨਣੀ ਨਹੀਂ, ਗੁਰਬਾਣੀ ਖੋਜਣੀ ਨਹੀਂ, ਤੇ ਫਿਰ ਇਹਨਾਂ ਦਾ ਵੀ ਉਹੀ ਗੱਲ ਹੈ। ਪਹਿਲਾਂ ਕੋਈ ਭੇਖ ਨਹੀਂ ਸਿੱਖਦਾ, ਖਾਲਸੇ ਵਾਲਾ ਹੀ ਹੈ ਵਰਦੀ। ਇਹ ਸਾਡਾ ਵਰਦੀ ਹੈ, ਵੈਸੇ ਭੇਖ ਤਾਂ ਹੈ ਨਹੀਂ, ਇਹ ਵਰਦੀ ਵੀ ਬੇਕਾਰ ਹੀ ਹੈ, ਕਿਉਂਕਿ ਖਾਲਸਾ ਤਾਂ ਵਰਦੀ ਤੋਂ ਪਹਿਲਾਂ ਚਾਹੀਦਾ ਨਾ, ਮਰਨ ਕਬੂਲ ਤਾਂ ਪਹਿਲਾਂ ਹੋਇਆ ਹੋਇਆ ਹੋਵੇ ਨਾ, ਵਰਦੀ ਤਾਂ ਉਹਨੂੰ ਦਿੱਤੀ ਸੀ।
ਕਹਿਣ ਦਾ ਭਾਵ ਵੀ ਅੰਮ੍ਰਿਤਧਾਰੀਆਂ ਨੂੰ ਪਹੁਲ ਦਿੱਤੀ ਸੀ, ਹੁਣ ਤਾਂ ਹਰੇਕ ਨੂੰ ਇਹ ਪਹੁਲ ਦੇਈ ਜਾਂਦੇ।
ਹਾਂ, ਜੈ ਜੀ ਇਹਨਾਂ ਦੀ ਪਹੁਲ ਹੈ, ਉਹ ਜਿਹੇ ਆਪ ਨੇ ਹੁਣ ਹੈ ਵੀ ਕੀ।
ਹੁਣ ਤਾਂ ਪਿੰਡ ਪਿੰਡ ਕਹਿੰਦੇ ਜੀ ਪਹੁਲ ਦੇਣੀ ਹੈ ਜਾ ਕੇ, ਗੁਰਬਾਣੀ ਕੋਈ ਸਮਝਾਉਂਦਾ ਨਹੀਂ ਹੈ।
ਨਾ ਨਾ, ਗੁਰਬਾਣੀ ਦਾ ਉਹਨਾਂ ਕੀ ਲੈਣਾ, ਭੀੜ ਇਕੱਠੀ ਕਰਨੀ ਹੈ, ਵੋਟਾਂ ਲੈਣੀਆਂ ਨੇ।
ਠੀਕ ਹੈ ਜੀ। ਜੋਗ ਨਾ ਭਗਵੀ ਕੱਪੜੀ ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰੂ ਕੈ ਉਪਦੇਸ਼। ਕਹਿਣ ਦਾ ਭਾਵ ਵੀ ਬਾਹਰ ਜੰਗਲਾਂ 'ਚ ਜਾਂ ਘਰ ਛੱਡ ਕੇ, ਨਗਰ ਛੱਡ ਕੇ ਜਾਣ ਦੀ ਲੋੜ ਨਹੀਂ ਹੈ, ਉਪਦੇਸ਼ ਸੁਣਨ ਦੀ ਲੋੜ ਹੈ।
ਨਾ ਨਾ, ਹਾਂ
ਉਪਦੇਸ਼ ਸੁਣ ਲਓ, ਗੁਰਬਾਣੀ ਪੜ੍ਹ ਕੇ ਪੜ੍ਹ ਬੁੱਝ ਲਓ, ਵਿਚਾਰ ਲਓ, ਜੋਗ ਪਾਇਆ ਜਾਊਗਾ। ਹੈ ਜੀ।
ਹਾਂਜੀ,
ਠੀਕ ਹੈ ਜੀ, ਇੱਥੇ ਚੌਂਹਠ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ। ਚਾਰੇ ਕੁੰਡਾਂ ਜੇ ਭਵੈ ਵੇਦ ਪੜੈ ਜੁਗ ਚਾਰ, ਨਾਨਕ ਸਾਚਾ ਭੇਟੈ ਹਰੀ ਮਨ ਵਸੈ ਪਾਵੈ ਮੋਖ ਦੁਆਰ।
ਚਾਰੇ ਕੁੰਡਾ ਜੇ ਭਵੈ ਵੇਦ ਪੜ੍ਹੈ ਜੁਗ ਚਾਰ। ਚਾਰ ਜੁਗ ਉਹਨਾਂ ਦੇ ਨੇ, ਵੈਸੇ ਸਾਡੇ ਤਾਂ ਜੁਗ ਉਹੋ ਜਿਹੇ ਹੈ ਨਹੀਂ, ਉਹ ਜਿਹੜੇ ਵੇਦ ਮੰਨਦੇ ਨੇ ਉਹਨਾਂ ਦੀ ਗੱਲ ਹੈ। ਚਾਰੇ ਯੁੱਗ ਵੇਦ ਪੜ੍ਹਨ ਚ ਲੱਗਿਆ ਰਹਿ ਤੂੰ ਚਾਹੇ। ਜਿਹੜੇ ਚਾਰ ਯੁੱਗਾਂ ਦੀ ਆਯੂ ਦੱਸਦੇ ਨੇ ਕਈਆਂ ਦੀ, ਰਿਸ਼ੀਆਂ ਮੁਨੀਆਂ ਦੀ, ਮਾਰਕੰਡੇ ਦੀ ਦੱਸਦੇ ਨੇ, ਤੇ ਉਹ ਕਹਿੰਦੇ ਇਹਦੇ ਨਾਲ ਕੁਝ ਵੀ ਪ੍ਰਾਪਤੀ ਨਹੀਂ। ਚਾਰੇ ਕੁੰਡਾ ਜੇ ਭਵੈ, ਚਾਰੇ ਕੁੰਡਾ ਭੰਮਦੇ ਰਹੇ ਨੇ, ਜੋਗੀ ਫਿਰਦੇ ਰਹੇ ਨੇ।
ਅੱਛਾ।
ਵੇਦ ਪੜ੍ਹੇ ਮੁਖ ਚਾਰ, ਦੂਏ ਪੰਡਤ ਵੇਦ ਜੁਗ ਚਾਰ, ਵੇਦ ਪੜ੍ਹੈ ਜੁਗ ਚਾਰ, ਚਾਰੇ ਜੁਗ ਵੇਦ ਪੜ੍ਹਦੇ ਹੀ ਰਹੇ ਨੇ ਪੰਡਤ। ਕੁਝ ਵੀ ਪ੍ਰਾਪਤੀ ਨਹੀਂ ਦੋਹਾਂ ਨੂੰ ਹੋਈ। ਪ੍ਰਾਪਤੀ ਜੋ ਦੱਸੀ ਹੈ ਉਹ ਸਾਰੀ ਰੋਂਗ ਹੈ, ਗਲਤ ਹੈ, ਕੁਝ ਵੀ ਪ੍ਰਾਪਤੀ ਨਹੀਂ ਹੈ। ਪਰ ਜੇ ਹੱਥ ਭੇਟਣਾ ਹੈ ਤੁਸੀਂ, ਉਹ ਕਿਵੇਂ?
ਨਾਨਕ ਸਾਚਾ ਭੇਟੈ ਹਰੀ ਮਨ ਵਸੈ ਪਾਵੈ ਮੋਖ ਦੁਆਰ।
ਅੰਤਰਾਤਮਾ ਚਿੱਤ ਔਰ ਮਨ ਜਦ ਇੱਕ ਹੋ ਗਏ, ਸਾਚਾ ਭੇਟੈ, ਹਰ ਮਨ ਵਸੈ। ਮਨ ਜਿਹੜਾ ਹੈ ਹਰ ਦੇ ਵਿੱਚੇ ਵਸ ਜਾਂਦਾ, ਫਿਰ ਫਿਰ ਉਹਦੇ ਵਿੱਚੇ ਹੀ ਟਿਕ ਜਾਂਦਾ ਮਨ, ਹਰ ਦੇ ਨਾਲ ਹੀ ਜੁੜ ਕੇ ਰਹਿ ਜਾਂਦਾ ਮਨ, ਫਿਰ ਮਨ ਬਾਹਰ ਆਉਂਦਾ ਹੀ ਨਹੀਂ। ਬਸ ਪਾਵੇ ਮੋਖ ਦੁਆਰ, ਇਸੇ ਨੂੰ ਮੁਕਤੀ ਦਾ, ਇਹੀ ਮੁਕਤੀ ਕਹਿੰਦੇ ਨੇ। ਹੋਰ ਮੁਕਤੀ ਕੀ ਹੈ? ਇਹੀ ਮੁਕਤੀ ਦੁਆਰਾ, ਹੋਰ ਕੋਈ ਮੁਕਤੀ ਦੁਆਰਾ ਨਹੀਂ। ਇਹੀ ਤਰੀਕਾ ਮੁਕਤੀ ਦਾ, ਪ੍ਰਾਪਤੀ ਦਾ। ਉਹਨਾਂ ਨੇ ਕੋਈ ਮੁਕਤੀ ਦਾ ਤਰੀਕਾ ਨਹੀਂ ਦੱਸਿਆ ਹੋਇਆ। ਹਾਂਜੀ,
ਤੇ ਜੇ ਆਪਾਂ ਵੀ ਸਿਰਫ ਵੇਦ ਪੜ੍ਹੀ ਜਾਈਏ, ਗੁਰਬਾਣੀ ਪੜ੍ਹੀ ਜਾਈਏ, ਤਾਂ ਲਾਭ ਆਪਾਂ ਨੂੰ ਵੀ ਕੋਈ ਨਹੀਂ ਹੋਣਾ ਹੈ ਜੀ।
ਆਪਾਂ ਤਾਂ ਮੁਕਤੀ ਮੰਗਦੇ ਨਹੀਂ, ਆਪਾਂ ਤਾਂ ਰਾਜ ਮੰਗਦੇ। ਆਪਾਂ ਤਾਂ ਛੱਡੇ ਦਿੱਤੀ ਗੁਰਬਾਣੀ ਵਾਲਾ ਵਰਕਾ ਹੀ ਪਾੜਤਾ ਆਪਾਂ ਨੇ। ਉਹ ਉਹ ਟਾਰਗੇਟ ਹੀ ਖਤਮ ਕਰਤਾ ਸਿੱਖੀ ਵਾਲਾ ਤਾਂ, ਅਸੀਂ ਤਾਂ ਰਾਜ ਵਾਲਾ ਟਾਰਗੇਟ ਮੰਨਿਆ ਹੈ।
ਠੀਕ ਹੈ ਜੀ। ਇੱਥੇ ਪੈਂਹਠ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।
ਹਾਂਜੀ।